ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਜਿਹੜਾ ਆ ਸਮਾਗਮ ਮਨਾ ਰਹੇ ਆ ਨਾ, ਉਹਦੇ 'ਚ ਅੱਜ ਸੱਤਵਾਂ ਦਿਨ ਹੈ। ਅੱਜ ਦੇ ਦਿਨ 'ਚ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਉੱਪਰ ਔਰੰਗਜ਼ੇਬ ਦਾ ਜਿਹੜਾ ਸੀਗਾ ਕਿ ਕਰਨਾ, ਵਾਰ ਕਰਨਾ ਕਿ ਵੀ ਮੈਂ ਉਹਨਾਂ ਕੋਲੋਂ ਕਬਜ਼ਾ ਲੈ ਸਕਾਂ। ਔਰੰਗਜ਼ੇਬ ਦੇ ਜ਼ੁਲਮ ਦੀ ਇਹ ਸ਼ੁਰੂਆਤ ਦੀ ਦਾਸਤਾਨ ਹੈ। ਇਹ ਸਮਾਂ ਹੈ 1659 ਈਸਵੀ ਦਾ। ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ ਔਰੰਗਜ਼ੇਬ ਜਿਹੜਾ ਸੀ, ਹਕੂਮਤ ਦੀ ਲਾਲਚ ਵਿੱਚ ਇੰਨਾ ਅੰਨ੍ਹਾ ਹੋ ਗਿਆ ਕਿ ਉਸ ਨੇ ਆਪਣੇ ਬਾਦਸ਼ਾਹ ਪਿਤਾ ਜਿਹੜਾ ਸੀ, ਪਹਿਲਾਂ ਉਹਨੂੰ ਕੈਦ ਕਰ ਲਿਆ, ਫਿਰ ਆਪਣੇ ਭਰਾਵਾਂ ਨੂੰ ਵੀ ਮਾਰ ਦਿੱਤਾ। ਤੇ ਉਸ ਤੋਂ ਬਾਅਦ ਇਹ ਔਰੰਗਜ਼ੇਬ ਜਿਹੜਾ ਸੀ, ਉਸ ਨੇ ਹਿੰਦੁਸਤਾਨ ਦੇ ਉੱਪਰ ਜ਼ੁਲਮ ਕਰਨ ਲਈ ਇੱਕ ਘੇਰਾ ਬਣਾ ਲਿਆ। ਉਸ ਦੀ ਸੋਚ ਕੀ ਸੀ ਕਿ ਮੈਂ ਹੀ ਸਾਰਿਆਂ ਤੇ ਰਾਜ ਕਰਨਾ ਆ ਤੇ ਮੈਂ ਆਪਣਾ ਧਰਮ ਹੀ ਸਾਰਿਆਂ ਤੇ ਮਨਾਉਣਾ ਆ। ਉਸ ਨੇ ਇਰਾਦਾ ਕਰ ਲਿਆ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ। ਬਸ ਇਹੀ ਉਹਦਾ ਇੱਕ ਮਕਸਦ ਸੀ। ਤੇ ਇਸ ਲਈ ਉਸਨੇ ਕਿਹਾ ਕਿ ਸਿਰਫ ਉਹੀ ਜਿਉਂਦੇ ਰਹਿਣਗੇ ਜਿਹੜੇ ਮੁਸਲਮਾਨ ਬਣਨਗੇ। ਮੁਸਲਮਾਨ ਸਿਪਾਹੀ ਆਪਣੀ ਜਾਨ ਦੇ ਕੇ ਹਕੂਮਤ ਦੀ ਸੁਰੱਖਿਆ ਲਈ ਉਸਨੇ ਤਾਇਨਾਤ ਕਰ ਲਏ। ਉਹਨਾਂ ਅੱਗੇ ਇੱਕ ਹੀ ਮੁਸ਼ਕਲ ਚੋਣ ਸੀ ਕਿ ਜਾਂ ਧਰਮ ਛੱਡੋ ਜਾਂ ਆਪਣਾ ਰੁਜ਼ਗਾਰ ਚਲਾਓ। ਹੁਕਮਾਂ ਦੀ ਲੜੀ ਇੱਥੇ ਰੁਕੀ ਨਹੀਂ। ਜ਼ਿਮੀਂਦਾਰ, ਨੰਬਰਦਾਰ, ਸਰਕਾਰੀ ਅਧਿਕਾਰੀ, ਸਭਨਾਂ ਲਈ ਉਸਨੇ ਮੁਸਲਮਾਨ ਹੋਣਾ ਜ਼ਰੂਰੀ ਕਰ ਦਿੱਤਾ। ਇੱਜ਼ਤ ਤੇ ਅਹੁਦੇ ਦੀ ਚਮਕ ਲਈ ਲੋਕਾਂ ਨੇ ਆਪਣਾ ਧਰਮ ਜਿਹੜਾ ਸੀ, ਉਹਨੂੰ ਬਦਲਣ ਦਾ ਮਨ ਬਣਾ ਲਿਆ, ਜਿਹੜੇ ਲੋਕ ਔਰੰਗਜ਼ੇਬ ਤੋਂ ਡਰ ਗਏ। ਉਸ ਸਮੇਂ ਵਪਾਰ ਜਿਹੜਾ ਸੀਗਾ, ਉਹ ਮੁੱਖ ਤੌਰ ਤੇ ਹਿੰਦੂਆਂ ਦੇ ਹੱਥਾਂ 'ਚ ਸੀ। ਔਰੰਗਜ਼ੇਬ ਨੇ ਉਹਨਾਂ ਉੱਤੇ ਟੈਕਸ ਵਧਾ ਦਿੱਤੇ ਹਿੰਦੂਆਂ ਉੱਤੇ, ਤੇ ਮੁਸਲਮਾਨ ਜਿਹੜੇ ਸੀ, ਉਹਨਾਂ ਤੇ ਟੈਕਸ ਫ੍ਰੀ ਕਰ ਦਿੱਤੇ। ਵਪਾਰੀਆਂ ਦੇ ਟੈਕਸ ਜਿਹੜੇ ਸੀਗੇ, ਉਹ ਵੀ ਅੱਧੇ ਕਰ ਦਿੱਤੇ, ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਮੁਸਲਮਾਨਾਂ ਨੂੰ ਖੁਸ਼ ਕਰ ਸਕੇ ਤੇ ਹਿੰਦੂਆਂ ਨੂੰ ਡਰਾ ਧਮਕਾ ਸਕੇ, ਤਾਂ ਕਿ ਹਿੰਦੂ ਜਿਹੜੇ ਆ, ਉਹ ਤੋਂ ਡਰਦੇ ਮੁਸਲਮਾਨ ਬਣ ਜਾਣ।
ਇਹ ਬਾਦਸ਼ਾਹ ਦੇ ਹੁਕਮ ਅਨੁਸਾਰ ਕਾਜ਼ੀ ਨੇ ਬੁੜੀਆ ਦੀ ਧਰਮਸ਼ਾਲਾ ਢਾਹ ਕੇ ਮਸਜਿਦ ਬਣਾ ਦਿੱਤੀ ਅਤੇ ਉੱਥੇ ਦਰਵੇਸ਼ ਸੈਯਦ ਜ਼ਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜ੍ਹਨ ਲਈ ਬਤੌਰ ਮੁਜਾਵਰ ਨਿਯੁਕਤ ਕਰ ਦਿੱਤਾ। ਨਾਨਕ ਨਾਮ ਲੇਵਾ ਸੰਗਤ ਦੇ ਇੱਕ ਟੋਲੇ ਨੇ ਮਸਜਿਦ ਤੇ ਹਮਲਾ ਕੀਤਾ ਅਤੇ ਦਰਵੇਸ਼ ਨੂੰ ਮਾਰ ਦਿੱਤਾ। ਜਦੋਂ ਉਸ ਦੇ ਮਾਰਨ ਵਾਲਿਆਂ ਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮੁਜਾਵਰ ਨੂੰ ਮਾਰਨਾ ਕਬੂਲ ਕਰ ਲਿਆ ਅਤੇ ਉਹਨਾਂ ਕਬੂਲਨਾਮਾ ਬਾਦਸ਼ਾਹ ਨੂੰ ਭੇਜ ਦਿੱਤਾ। ਇਸ ਘਟਨਾ ਨੇ ਸਾਫ਼ ਕਰ ਦਿੱਤਾ ਕਿ ਲੋਕ ਹੁਣ ਚੁੱਪ ਨਹੀਂ ਰਹਿਣਗੇ। ਫੇਰ ਗੁਰੂ ਜੀ ਵੱਲੋਂ 1673 ਈਸਵੀ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ, ਜਿਸ ਦੌਰਾਨ ਧਾਰਮਿਕ ਜਬਰ ਜ਼ੁਲਮ ਦੀ ਘਬਰਾਹਟ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੇ ਤੇ ਕਈ ਵਾਰ ਸ਼ਰਧਾਲੂਆਂ ਦੀ ਭੀੜ ਹਜ਼ਾਰਾਂ ਵਿੱਚ ਵੀ ਪੁੱਜ ਜਾਂਦੀ। ਔਰੰਗਜ਼ੇਬ ਦੇ ਖੁਫੀਆ ਖਬਰਨਵੀਸ ਬਾਦਸ਼ਾਹ ਤੱਕ ਇਹਨਾਂ ਲੋਕਾਂ ਨੂੰ ਮਿਲਣ ਨੂੰ ਔਰੰਗਜ਼ੇਬ ਵਿਰੁੱਧ ਬਗਾਵਤ ਦੀ ਤਿਆਰੀ ਕੀਤੀ। ਹੌਲੀ ਹੌਲੀ ਲੋਕਾਂ ਵਿੱਚ ਵਿਦਰੋਹ ਆ ਗਿਆ ਕਿ ਅਸੀਂ ਇਹ ਧਰਮ ਦੀ ਜਿਹੜੀ ਆੜ ਦੇ ਵਿੱਚ ਸਾਡੇ ਤੇ ਵਿਦਰੋਹ ਹੋ ਰਿਹਾ ਆ, ਉਹਦਾ ਅਸੀਂ ਵਿਰੋਧ ਕਰਨਾ ਆ। ਕਿਤੇ ਬਗਾਵਤ ਦੀਆਂ ਲਹਿਰਾਂ ਉੱਠਣ ਲੱਗੀਆਂ, ਕਿਤੇ ਰੋਸ ਦੀਆਂ ਚਿੰਗਾੜੀਆਂ ਅੱਗ ਬਣਨ ਲੱਗੀਆਂ। ਗੈਰ ਮੁਸਲਮਾਨ ਲੋਕ ਜਿਹੜੇ ਸੀ, ਉਹ ਹੁਣ ਬਹੁਤ ਸਾਰੇ ਸੱਚੇ ਤੇ ਇਨਸਾਫ ਪਸੰਦ ਮੁਸਲਮਾਨ ਅਧਿਕਾਰੀ ਵੀ ਉਹਨਾਂ ਦੇ ਨਾਲ ਰਲ ਗਏ ਕਿ ਇਹ ਸਾਰਾ ਜਿਹੜਾ ਗਲਤ ਤਰੀਕੇ ਦੇ ਨਾਲ ਜਿਹੜਾ ਆ ਮੁਸਲਮਾਨਾਂ ਤੇ ਇਸ ਤਰ੍ਹਾਂ ਦੇ ਹਮਲੇ ਕਰਨੇ, ਇਹ ਗਲਤ ਗੱਲ ਆ। ਇਤਿਹਾਸ ਗਵਾਹ ਹੈ ਕਿ ਜਦੋਂ ਲੋਕ ਇਕੱਠੇ ਹੋ ਕੇ ਸੱਚ ਦੇ ਰਾਹ ਤੇ ਖੜਦੇ ਹਨ ਤਾਂ ਸਭ ਤੋਂ ਵੱਡੀ ਬਾਦਸ਼ਾਹੀ ਵੀ ਜਿਹੜੀ ਹੈ ਉਹ ਡਿੱਗ ਜਾਂਦੀ ਆ। ਤੇ ਅੱਜ ਦੇ ਦਿਨ 'ਚ ਇਹ ਸਿਰਫ ਇੰਨਾ ਹੀ ਆ। ਕੱਲ੍ਹ ਨੂੰ ਤੁਹਾਨੂੰ ਅਸੀਂ ਇਸ ਬਾਰੇ ਦੱਸਾਂਗੇ ਕਿ ਅੱਗੇ ਇਸ ਤੋਂ ਅੱਗੇ ਕੀ ਹੋਇਆ।